ਉਹ ਲੋਕ ਕਰੋ ਬੱਸ ਇਹਨਾਂ ਕਾਗੇ ਲੈ ਕੇ ਜਾਣਾ ਆਪਾਂ ਕਿਤੇ ਉੱਥੇ ਜਾ ਕੇ ਪਤਾ ਲੱਗਾ ਕਿ ਇਹਨਾਂ ਦੀ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੰਨਾ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਜਿਸ ਇਹਨਾਂ ਦਾ ਆਪਸ ਵਿੱਚ ਕੋਈ ਲੜਗੀ ਦਾ ਕੀ ਰੌਲਾ ਸੀ ਆ ਕੋਈ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਆ ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਆਪਣੇ ਟਾਈਮ ਬੈਠੇ ਸੀ ਉਹ ਜਹਾਜ਼ ਦੇ ਪਾਇਰ ਵੱਡੇ ਤਿੰਨ ਸ਼ਾਤੀ ਚ ਬੜਾ ਨਾਮ ਕੀ ਹਰਪ੍ਰੀਤ ਹੈ ਆਪ ਵੀ ਕਿਤੇ ਜਿਆ ਮੈਨੇ ਸੋਰ ਸਿੰਘ ਤੇ ਸੁਰ ਸਿੰਘ ਹਾਂ ਜੀ ਇਹ ਕਿੰਨੀ ਨੌਜਵਾਨ ਦੀ ਜੱਤ ਜੀ ਦਾ ਨਾਮ ਕੀ ਹੈ ਤੇ ਕੀ ਵਾਕਿਆ ਹੋਇਆ ਸਰ ਰਾਣਾ ਸਿੰਘ ਹੋਣਾ ਜੀ ਹਾਂ ਜੀ ਤੇ ਕੀ ਵਾਕਿਆ ਕੀ ਹੋਇਆ ਵਾ ਉਹ ਲੋਕਰੋ ਬਸ ਇੰਨਾ ਕਹਿ ਕੇ ਲੈ ਕੇ ਜਾਣਾ ਆਪਾਂ ਕਿਤੇ ਬਾਅਦ ਵਿੱਚ ਮੇਰੇ ਭਰਾ ਨੂੰ ਮਾਰਤਾ ਗੋਲੀਆਂ ਮਾਰ ਗੋਲੀਆਂ ਕਿੰਨਾ ਮਾਰੀਆਂ ਝਗੜਾ ਆਇਆ ਹੈ ਅੱਛਾ ਹਾਂ ਜੀ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਉਹ ਰਫਲ ਦੇ ਪੈਰ ਵੱਜੇ ਤਿੰਨ ਸ਼ਾਤੀ ਚ ਅੱਛਾ ਕੋਈ ਕੋਈ ਰੰਜੀਤ ਕੋਈ ਲੜਾਈ ਪੁਰਾਣੀ ਕੋਈ ਵੈਰ ਨਹੀਂ ਬਸ ਯਾਰੀ ਦੋਸਤੀ ਦੇ ਮੁੰਡੇ ਨਾਲ ਖੜਿਆ ਜੀ ਕਿਹੜਾ ਮੁੰਡਾ ਬੌਜਨੇ ਨਾਲ ਖੜਿਆ ਜੀ ਸਾਇਦ ਸਿੰਘ ਅੱਛਾ ਤੁਸੀਂ ਕੀ ਮੰਗ ਕਰਦੇ ਤਾਂ ਆਪਣੇ ਭਰਾ ਨੂੰ ਇਨਸਾਫ ਚਾਹੀਦਾ ਬਸ ਗੱਲ ਸਿੱਧੀ ਜੀ ਇਹਦੀ ਕਿੰਨੀ ਉਮਰ ਸੀ ਜੀ ਕਿੰਨੀ 21 ਸਾਲ ਦੀ ਅੱਛਾ ਇੱਕ ਹੀ ਕੰਮ ਕਰਦਾ ਸੀ ਪੇਂਟ ਦਾ ਅੱਛਾ ਪੇਂਟ ਦਾ ਕੰਮ ਕਰਦਾ ਸੀ ਹਾਂ ਜੀ ਤੇ ਅੱਜ ਇਹ ਪੰਡ ਬਾਕੀਪੁਰ ਕੀ ਕਰਨ ਗਿਆ ਸੀ ਬਾਕੀ ਫੋਰ ਫਰੀ ਮਾਰੇ ਬਸ ਕੰਮ ਤੇ ਗਿਆ ਮੈਨੂੰ ਬਸ ਮਗਰ ਉਹਨਾਂ ਕਹਾ ਗਿਆ ਕਿ ਤੇਰੇ ਭਰਾ ਦੇ ਟੱਟਾ ਲੱਗੇ ਜਿੱਤੀ ਆ ਤੇ ਕੀ ਵੇਖਿਆ ਤੁਸੀਂ ਆਉਂਦਾ ਨਾ ਮੇਰੇ ਭਰਾ ਦੀ ਲਾਸ਼ ਤੇ ਨਾਮ ਕੀ ਸਰ ਜੈਪਾਲ ਸਿੰਘ ਜਿਹਨਾਂ ਸਰ ਗੋਲੀਆਂ ਵਧੀ ਉਹਦਾ ਕੀ ਨਾਮ ਆ ਸਰ ਰਾਣਾ ਕੀ ਗੱਲਬਾਤ ਹੋਈ ਕੀ ਕੱਟਣਾ ਸਰ ਇਹ ਆਪਸ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਣਦੇ ਜੁੰਦੇ ਰਹਿੰਦੇ ਆ ਬਾਹਰ ਅੰਦਰ ਕਦੀ ਨਾ ਕਿਸੇ ਨੇ ਕਿਤੇ ਤੇ ਇੱਦਾਂ ਹੀ ਅਚਾਨਕ ਅੱਜ ਵੀ ਇੱਦਾਂ ਹੀ ਗਏ ਨੇ ਤੇ ਉੱਤੇ ਜਾ ਕੇ ਪਤਾ ਲੱਗਾ ਕਿ ਇੰਨੇ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੱਦਾਂ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਤੇ ਭਰਾ ਨੂੰ ਤਾਂ ਮਤਲਬ ਸਮਝ ਨਹੀਂ ਲੱਗਦੀ ਐ ਘਰੋਂ ਬਾਸਦ ਨਿਕਲ ਕੇ ਇੱਦਾਂ ਨੂੰ ਆਏ ਫਿਰ ਆਪਾਂ ਦੇਖ ਕੇ ਆ ਗਏ ਤੇ ਭਰਾ ਦੀ ਡਾਤੀ ਹੋਈ ਪਈ ਗੋਲੀਆਂ ਕਿੰਨਾ ਮਾਰੀਆਂ ਪਤਾ ਲੱਗਾ ਗੋਲੀਆਂ ਦੇ ਭਾਈ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤਾਂ ਪੱਕਾ ਪਤਾ ਹੋਊਗਾ ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ ਉਹਨਾਂ ਨੂੰ ਤਾਂ ਪੱਕਾ ਹੀ ਪਤਾ ਹੋਊਗਾ ਕਿਉਂਕਿ ਸਾਨੂੰ ਤਾਂ ਹੁਣ ਐਂ ਦਾ ਘਰੇ ਰਹਿਨੇ ਆਂ ਇਦਾਂ ਦੇ ਕੰਮਾਂ ਤੇ ਜਾਣਦੇ ਨਹੀਂ ਆਂ ਆਪਾਂ ਕੰਮ ਕਰਦੇ ਆਂ ਆਪਣਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਐ ਕਿਹੜਾ ਕਿਹੜਾ ਨਾਲ ਇਹਨੂੰ ਲਾ ਕੇ ਗਿਆ ਕਿੱਥੇ ਲੱਗ ਗਿਆ ਸੀ ਇਹ ਤੇ ਵੀਰ ਜੀ ਸਾਜਨ ਹੁਣੀ ਵੀਰ ਆ ਹੋਰ ਵੀ ਦੋ ਚਾਰ ਜਾਨੇ ਨੇ ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਹੀ ਰਹਿੰਦੇ ਨੇ ਇਹ ਨਹੀਂ ਕਿ ਅੱਜ ਗਏ ਆ ਜਾਂਦੇ ਹੀ ਰਹਿੰਦੇ ਨੇ ਯਾਰੀ ਦੋਸਤੀ ਇਹਨਾਂ ਦੀ ਇਹ ਜਾਂਦੇ ਹੀ ਰਹਿੰਦੇ ਨੇ ਪਰ ਇਹ ਦੇਖੋ ਇਹ ਬਾਕੀ ਠੀਕ ਹੈ ਹਾਂਜੀ ਬਾਕੀ ਸਾਰੇ ਠੀਕ ਹੈ ਤੁਸੀਂ ਕੀ ਮੰਗ ਆਦੇ ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ ਕਿੰਨੀ ਦੀ ਉਮਰ ਸੀ ਵੀਰ ਦੀ ਉਮਰ 21 ਸਾਲ ਵਿਆਹ ਤੇ ਜਕਵਾਰਾ ਨਹੀਂ ਜੀ ਕੁਵਾਰਾ ਜੀ ਅਜੇ ਛੋਟਾ ਭਰਾ ਬੱਚਾ ਜੇ ਕੰਮ ਕੀ ਕਰਦਾ ਸੀ ਕੰਮ ਵੀਰ ਜੀ ਪੇਂਟ ਦਾ ਕਰਦਾ ਜੇ ਮਜ਼ਦੂਰੀ ਕਰਦਾ ਵੀਰ ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ ਆਪਾਂ ਨੂੰ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ ਹਾਂਜੀ ਸਰ ਇੱਥੇ ਤਰੰਤ ਨੂੰ ਇਹ ਪਿੰਡ ਦੇ ਬਾਕੀ ਪਰ ਵੀ ਥੋੜਾ ਜਿਹਾ ਝਗੜਾ ਹੋਇਆ ਜਿੰਦੇ ਵਿੱਚ ਗੋਲੀਆਂ ਚੱਲੀ ਆ ਤੇ ਸਰ ਇਹ ਕੀ ਮਾਮਲਾ ਸਰ ਇਹ ਜਿਹੜਾ ਸੋਰਸਿੰਗ ਦੇ ਮੁੰਡੇ ਸੀਗੇ ਤੇ ਨਾਲ ਬਾਕੀ ਪੂਰ ਦੇ ਮੁੰਡੇ ਸੀਗੇ ਇਹਨਾਂ ਦਾ ਆਪਸ ਵਿੱਚ ਕੋਈ ਲੜਕੀ ਦਾ ਕੀ ਰੌਲਾ ਸੀਗਾ ਕੁਝ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਆ ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਉੱਤੇ ਟਾਈਮ ਰੱਖ ਲਿਆ ਸੀ ਟਾਈਮ ਰੱਖਦੇ ਦੇ ਵਿੱਚ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀਗਾ ਉਹਦੇ ਚੈਸ ਤੇ ਗੋਲੀ ਵੱਜੀ ਸੀਗੀ ਉਹਦੀ ਡੈਥ ਹੋ ਗਈ ਸੀ ਸਰ ਹੁਣ ਤੁਹਾਡੇ ਨੂੰ ਕੀ ਕਰ ਦੇ ਕੀਤੀ ਯਾਰ ਹੁਣ ਉਹਦੇ ਪછી ਇੱਕ ਤਾਂ ਰੇਡਸ ਪਾਰਟੀ ਸਾਡੇ ਸਾਰੇ ਪਾਸੇ ਗਈਆਂ ਗਿਆ ਵੀਡੀਓ ਕਲਿਪਸ ਤਰ੍ਹਾਂ ਦੇਖ ਰਹੇ ਆਪਾਂ ਸਾਰੇ ਤੇ ਮਦਈ ਦਾ ਜਿਹੜਾ ਬਿਆਨ ਅਸੀਂ ਲੈ ਕਰਾਂਗੇ ਬਿਆਨ ਲਿਖ ਕੇ ਪਛਾ ਦੇ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈਆਂ ਉਹ ਜਿਹੜੇ ਜਿਹ ਉਹਨਾਂ ਨੂੰ ਉਹਨਾਂ ਨੂੰ ਸੀ ਰੈਸ਼ ਕਰ ਰਹੇ ਸਰ ਨੂੰ ਪਤਾ ਲੱਗਾ ਸੀ ਸੀਸੀਟੀਵੀ ਦੇ ਵਿੱਚ ਕਾਫੀ ਜਨਾ ਕੋਈ ਹੱਲਾ ਗੁੱਲਾ ਚੱਲ ਰਿਹਾ ਗੋਲੀਆਂ ਚੱਲ ਰਹੀਆਂ ਸੀ ਸੀਸੀਟੀਵੀ ਵਿੱਚ ਆਹ ਜੋ ਸੀਸੀਟੀਵੀ ਅਸੀਂ ਦਿੱਤੇ ਕਿ ਉਹਦੇ ਹਿਸਾਬ ਦੇ ਨਾਲ ਜਿਹੜੇ ਤੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਤੇ ਉਹਨਾਂ ਦੇ ਉੱਪਰ ਰੇਡ ਆਫ ਕਰਕੇ ਤੇ ਉਹਨਾਂ ਨੂੰ ਕੈਚ ਅਪ ਕਰ ਦੇਗੇ